ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਧਰਨਾ ਲਗਾਇਆ ਜਾ ਰਿਹਾ, ਪਰ ਅੱਜ ਤੱਕ ਕਿਸੇ ਵੀ ਸਰਕਾਰੀ ਦਰਬਾਰੇ ਸੁਣਵਾਈ ਨਹੀਂ ਹੋਈ, ਜਿਸ ਤੋਂ ਅੱਜ ਗੁੱਸੇ ਹੋ ਕੇ ਸੰਘਰਸ਼ੀ ਯੋਧਿਆਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਦੀ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਵੱਡੀ ਗਿਣਤੀ ਵਿੱਚ ਇੱਥੇ ਟਰੈਕਟਰ ਜਿਹੜੇ ਆ ਵੱਖ-ਵੱਖ ਕਿਸਾਨਾਂ ਵੱਲੋਂ ਲਿਆਂਦੇ ਜਾ ਚੁੱਕੇ ਆ ਤੇ ਥੋੜੇ ਸਮੇਂ ਤੱਕ ਇੱਕ ਟਰੈਕਟਰ ਮਾਰਚ ਜਿਹੜਾ ਵੱਖ-ਵੱਖ ਪਿੰਡਾਂ ਤੋਂ ਦੀ ਹੁੰਦਾ ਹੋਇਆ ਰੋਸ ਮਾਰਚ ਕੀਤਾ ਜਾਵੇਗਾ ਤਾਂ ਕਿ ਵੱਖ-ਵੱਖ ਪਿੰਡਾਂ ਨੂੰ ਲਾਮਬੰਦ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਦਰਬਾਰੇ ਇਹਨਾਂ ਦੀ ਸੁਣਵਾਈ ਹੋ ਸਕੇ। ਤੇ ਆਪਾਂ ਤੁਹਾਨੂੰ ਵੱਖ-ਵੱਖ ਪਿੰਡਾਂ ਦੇ ਦਿਖਾਵਾਂਗੇ ਦ੍ਰਿਸ਼। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਜੋ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਗੈਸ ਫੈਕਟਰੀ ਲੱਗ ਰਹੀ ਆ ਤੇ ਉਸ ਗੈਸ ਫੈਕਟਰੀ ਨੂੰ ਰੋਕਣ ਲਈ ਪਿਛਲੇ ਲੰਬੇ ਸਮੇਂ ਤੋਂ ਨਗਰ ਨਿਵਾਸੀਆਂ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਇਲਾਕੇ ਦੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਲਗਾਤਾਰ ਧਰਨਾ ਚੱਲ ਰਿਹਾ ਵਾ, ਪਰ ਅੱਜ ਤੱਕ ਕਿਸੇ ਵੀ ਸਰਕਾਰੀ ਦਰਬਾਰੇ ਇਹਨਾਂ ਦੀ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ।
ਤੇ ਇਹਨਾਂ ਨੇ ਗੁੱਸੇ 'ਚ ਆ ਕੇ ਭਾਵੇਂ ਵੋਟਾਂ ਦਾ ਬਾਈਕਾਟ ਕਰਤਾ, ਪਰ ਅੱਜ ਤੱਕ ਵੀ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਇਹਨਾਂ ਦੀ ਦੁੱਖ ਦਰਦ ਸੁਣਨ ਦੀ ਲੋੜ ਨਹੀਂ ਸਮਝੀ, ਜਿਸ ਤੋਂ ਗੁੱਸੇ ਵਿੱਚ ਆ ਕੇ ਅੱਜ ਨਗਰ ਨਿਵਾਸੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਵੱਖ-ਵੱਖ ਇਲਾਕੇ ਦੇ ਲੋਕਾਂ ਵੱਲੋਂ ਇੱਕ ਟਰੈਕਟਰ ਮਾਰਚ ਵੱਖ-ਵੱਖ ਪਿੰਡਾਂ ਤੇ ਕੱਢਿਆ ਜਾ ਰਿਹਾ ਤਾਂ ਕਿ ਸਰਕਾਰ ਨੂੰ ਗੂੜ੍ਹੀ ਨੀਂਦ ਤੋਂ ਜਗਾਇਆ ਜਾ ਸਕੇ, ਜਿਸ ਵਿੱਚ ਸਾਡੇ ਨਾਲ ਵੱਡੀ ਗਿਣਤੀ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ, ਇਲਾਕੇ ਦੇ ਲੋਕ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜੁੜ ਚੁੱਕੇ ਆ। ਮੈਂ ਕੈਮਰਾਮੈਨ ਨੂੰ ਸਾਰੇ ਦਿਖਾਏ ਜਾਣ। ਤੇ ਸਾਡੇ ਨਾਲ ਇਲਾਕੇ ਦੇ ਜਿਹੜੇ ਸਿਰਕੱਢ ਆਗੂ ਦਰਸ਼ਨ ਸਿੰਘ ਬੀਰਮੀ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਇਹ ਸੰਘਰਸ਼ ਕਮੇਟੀ ਅਗਵਾਈ ਕਰ ਰਹੇ ਆ, ਡਾਕਟਰ ਸੁਖਦੇਵ ਸਿੰਘ ਭੁੰਗਲੀ ਤੇ ਹੋਰ ਵੀ ਤੇਜਿੰਦਰ ਸਿੰਘ ਜੀ ਤੇਜਾ ਤੇ ਹੋਰ ਵੀ ਸਾਥੀ ਸੰਘਰਸ਼ੀ ਜੋ ਯੋਧੇ ਆ, ਉਹ ਸਾਡੇ ਨਾਲ ਜੁੜ ਚੁੱਕੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਦਰਸ਼ਨ ਬੀਰਮੀ ਨੂੰ ਜੀ ਆਪਣੇ ਕੈਮਰੇ ਤੇ ਲੈਂਦੇ ਆ ਜੀ, ਉਹਦੇ ਨਾਲ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਪਹਿਲਾਂ ਤਾਂ ਤੁਹਾਡੇ ਹੱਕ ਸੱਚ ਦਾ ਜਿਹੜਾ ਚੈਨਲ ਆ, ਤਾਂ ਜਨ ਸ਼ਕਤੀ ਦਾ ਚੈਨਲ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਬਹੁਤ ਦਿਨਾਂ ਤੋਂ ਸਾਡੇ ਇਸ ਨਗਰ ਦਾ ਸਹਿਯੋਗ ਦੇ ਰਹੇ ਹੋ, ਜਿੱਥੇ ਤੁਸੀਂ ਸਾਡੀ ਇੱਥੋਂ ਦੀ ਆਵਾਜ਼ ਉਠਾ ਕੇ, ਚਾਹੇ ਉਹ ਪੰਜਾਬ ਦੇ ਵਿੱਚ ਜਾਂਦੀ ਹੈ, ਜਿੱਥੇ ਵੀ ਜਾਂਦੀ ਹੈ, ਚਾਹੇ ਹਿੰਦੁਸਤਾਨ ਜਾਂਦੀ ਹੈ, ਚਾਹੇ ਬਾਹਰ ਜਾਂਦੀ ਹੈ, ਸਾਨੂੰ NRI ਵੀਰਾਂ ਦੇ ਵੀ ਤੁਹਾਡੇ ਫੋਨ ਆਉਂਦੇ ਆ ਵੀ ਉਹ ਤੁਹਾਡੇ ਚੈਨਲ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਤੇ ਬੀਰਮੀ ਸਾਹਿਬ, ਅੱਜ ਜਿਹੜਾ ਟਰੈਕਟਰ ਮਾਰਚ ਕੱਢਣਾ ਪੈ ਗਿਆ, ਲਗਾਤਾਰ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ ਹੋਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ, ਇਲੈਕਸ਼ਨ ਦਾ ਦੌਰ ਚੱਲ ਰਿਹਾ। ਸਾਡੇ ਕੋਲੇ ਸਾਡੇ ਕਿਸੇ ਕਿਸਮ ਦਾ ਇੱਕ ਸਿਰਫ ਆਮ ਆਦਮੀ ਪਾਰਟੀ ਵਾਲੇ ਇੱਕ ਦਿਨ ਆਇਆ, ਉਹ ਵੀ ਮੈਨੂੰ ਮੌਕੇ ਤੇ ਫੋਨ ਆਇਆ, ਮੈਂ ਇੱਥੇ ਆਇਆ ਸੀ। ਔਰ ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਲੀਡਰ ਕੋਈ ਮੈਮੋਰੈਂਡਮ ਲੈ ਗਏ ਆ, ਅਦਰਵਾਈਜ਼ ਇੱਥੇ ਆ ਕੇ ਨਹੀਂ ਖੜਿਆ, ਨਾ ਕਾਂਗਰਸ ਦਾ ਖੜਿਆ, ਅਕਾਲੀ ਦਲ ਦਾ ਇੱਥੇ ਮਨਪ੍ਰੀਤ ਸਿੰਘ ਵਾਲੀ ਜ਼ਰੂਰ ਇੱਕ ਵਾਰੀ ਆਇਆ ਸੀ, ਉਹ ਪਹਿਲਾਂ ਹੀ ਆਇਆ ਸੀ ਪਹਿਲੇ ਦਿਨ ਹੀ। ਔਰ ਮੈਂ ਇਹ ਸਮਝਦਾ ਜਿੱਥੇ ਇਲੈਕਸ਼ਨ ਦਾ ਦੌਰ ਚੱਲਦਾ, ਉਹਨਾਂ ਨੂੰ ਤਾਂ ਇੱਥੇ ਜ਼ਰੂਰ ਆ ਕੇ ਇਹਨਾਂ ਦੀਆਂ ਮੰਗਾਂ ਜਾਂ ਪ੍ਰਸ਼ਾਸਨ ਨੂੰ ਕਹਿ ਕੇ ਜਾਂ DC ਨੂੰ ਕਹਿਣ ਜਾਂ SDM ਨੂੰ ਕਹਿਣ, ਜਿਹੜਾ ਗਜ਼ਟਿਡ ਅਫੀਸਰ ਆ ਉਹਦੀ ਡਿਊਟੀ ਬਣਦੀ ਆ, ਆ ਕੇ ਸਮੱਸਿਆ ਸੁਣੇ, ਸਮੱਸਿਆ ਸੁਣ ਕੇ ਇਹਦਾ ਮਸਲਾ ਹੱਲ ਕਰੇ। ਇਹ ਮਸਲੇ ਇਮੀਡੀਏਟਲੀ ਹੱਲ ਹੋਣੇ ਚਾਹੀਦੇ ਆ। ਅਗਲੀ ਗੱਲ ਜਿਹੜੀ ਸੰਬੰਧ ਦੇ ਵਿੱਚ ਅਸੀਂ ਇੱਥੇ ਸਾਡੇ ਨਗਰ ਜਾਂ ਸਾਡੀ ਕਮੇਟੀਆਂ ਬੈਠੀਆਂ ਨੇ, ਉਹ ਹੈ ਗੈਸ ਜਿਹੜੀ ਆ ਆਪਣੀ ਫੈਕਟਰੀ ਹੈ, ਪੋਲਿਊਸ਼ਨ ਵਾਲੀ ਫੈਕਟਰੀ, ਬਦਬੂ ਵਾਲੀ ਫੈਕਟਰੀ ਕਹਿ ਲਓ। ਔਰ ਇਹ ਸਾਨੂੰ ਬਹਾਨਾ ਲਾ ਰਹੇ ਆ, ਲਾਰਾ ਲਾ ਰਹੇ ਆ। ਸਾਡੀਆਂ ਮੀਟਿੰਗਾਂ ਇੱਕ ਦੋ ਹੋ ਚੁੱਕੀਆਂ ਨੇ। ਇਹ ਉਹ ਫੈਕਟਰੀ ਨਹੀਂ, ਇਹ ਨਵੀਂ ਟੈਕਨੋਲੋਜੀ ਦੀ ਫੈਕਟਰੀ ਹੈ, ਕਿਉਂਕਿ ਜਿੱਥੇ ਗੋਹਾ ਪੈਣਾ, ਚਾਹੇ ਪੱਠੇ ਪੈਣੇ ਆ, ਚਾਹੇ ਕੋਈ ਚੀਜ਼, ਤੁਹਾਡੇ ਘਰੇ ਗੋਬਰ ਗੈਸ ਲੱਗਿਆ, ਉੱਥੇ ਵੀ ਸਮੈਲ ਆਉਂਦੀ ਆ। ਦੋ ਟੋਕਰੇ ਪਾਉਂਦੇ ਆ ਤੁਸੀਂ, ਉਹਦੀ ਵੀ ਸਮੈਲ ਆਉਂਦੀ ਆ। ਸੋ ਇਸ ਕਰਕੇ ਅਸੀਂ ਕੋਈ ਨਿਆਣੇ ਨਹੀਂ, ਸਾਨੂੰ ਕਿਤੇ ਪਤਾ ਨਹੀਂ। ਸਾਰੀਆਂ ਟੀਮਾਂ ਸਾਡੀਆਂ, ਸਾਰੇ ਬੀਬੀਆਂ ਵੀ ਸਾਡੀਆਂ ਘੁੰਗਰਾਲੀ ਰਾਜਪੂਤਾ ਜਾ ਕੇ ਆਏ ਆ, ਪ੍ਰਸ਼ਾਸਨ ਵੀ ਉੱਥੇ ਗਿਆ, ਉੱਥੇ ਦੇਖਿਆ ਇੰਨੀ ਬਦਬੂ ਆਉਂਦੀ ਆ, ਬੁਰਾ ਹਾਲ ਆ, ਬੌਂਕੇ ਦਿਹਾੜੇ ਆ, 10 ਪਿੰਡ ਦੁਖੀ ਨੇ। ਔਰ ਮੈਂ ਕਹਿੰਦਾ ਧੰਨਵਾਦ ਆ ਸਾਡੇ ਨਗਰ ਵਾਲਿਆਂ ਦਾ, ਜਿਨ੍ਹਾਂ ਨੇ ਜਾ ਕੇ ਉਹ ਲੋਕਾਂ ਨੂੰ ਵੀ ਜਾਗਰੂਕ ਕਰਤਾ। ਉਹ 10 ਪਿੰਡਾਂ ਦੇ ਲੋਕ ਇਕੱਠੇ ਹੁੰਦੇ ਆ। ਆਹ ਮੋਹਾਲੀ ਦਾ ਕੰਮ ਮੁੱਕ ਗਿਆ, ਉਹ ਮੇਰਾ ਖਿਆਲ ਆ ਵੀ ਉਹਨਾਂ ਨੇ ਵੀ ਧਰਨੇ ਸ਼ੁਰੂ ਕਰਨੇ ਆ, ਬਾਈਕਾਟ ਕਰਨੇ, ਮੇਰਾ ਖਿਆਲ ਆ, ਜੋ ਅਜੇ ਮੈਨੂੰ ਪੂਰੀ ਇਨਫੋਰਮੇਸ਼ਨ ਨਹੀਂ। ਸੋ ਇਸ ਕਰਕੇ ਅਸੀਂ ਅੱਜ ਜਿਹੜਾ ਟਰੈਕਟਰ ਮਾਰਚ, ਜਿਹੜੇ ਆਪਾਂ ਮੁੱਖ ਮੁੱਦੇ ਤੇ ਆਈਏ, ਜਿਹੜਾ ਟਰੈਕਟਰ ਮਾਰਚ ਅੱਜ ਆ ਸਾਡੇ ਇਲਾਕੇ ਦੇ ਸਾਰੇ ਪਿੰਡਾਂ ਤੋਂ ਟਰੈਕਟਰ ਆਏ ਆ। ਇਹ ਸਾਡਾ ਰੋਸ ਆ ਜਿਹੜਾ ਸਰਕਾਰਾਂ ਤੇ ਰੋਸ ਆ, ਪੋਲੀਟੀਕਲ ਪਾਰਟੀਆਂ ਤੇ ਰੋਸ ਆ, ਕਿਉਂਕਿ ਪੋਲੀਟੀਕਲ ਪਾਰਟੀਆਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਇਹ ਅਸੀਂ ਉਹਨਾਂ ਦੇ ਕੰਨ ਤੇ ਜੂੰ ਸਰਕਾਉਣ ਦੇ ਲਈ ਇਹ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਜਾਂ ਇਹ ਲੋਕ ਹੁੰਦੇ ਆ, ਇਹ ਜਨ ਸ਼ਕਤੀ ਹੁੰਦੀ ਆ, ਇਹਦੇ ਮੂਹਰੇ ਕੋਈ ਨਹੀਂ ਰੁਕਦਾ, ਚਾਹੇ ਇੱਥੇ ਮੁੱਖ ਮੰਤਰੀ ਵੀ ਆ ਜਾਵੇ।
ਇਹ ਕਿੰਨੇ ਪਿੰਡਾਂ 'ਚ ਰੋਸ ਮਾਰਚ ਕੀਤਾ ਜਾ ਰਿਹਾ ਜੀ?
ਇਹ ਅੱਜ ਇਹ ਤਕਰੀਬਨ 20 ਪਿੰਡਾਂ ਦੇ ਵਿੱਚ ਅਸੀਂ ਰੋਸ ਮਾਰਚ ਕਰ ਰਹੇ ਹਾਂ। ਸਾਰੇ ਪ੍ਰੋਪਰ ਇੰਤਜ਼ਾਮ ਇਹਨਾਂ ਦੇ ਪਹਿਲਾਂ ਕੀਤੇ ਹੋਏ ਆ। ਸਾਰੇ ਨਗਰਾਂ ਦੇ ਵਿੱਚ ਜਾ ਕੇ ਸਾਰੇ ਨਗਰਾਂ ਵਾਲਿਆਂ ਨੂੰ ਦੱਸਿਆ ਹੋਇਆ ਵੀ ਇੱਥੋਂ ਅਸੀਂ ਚੱਲਣਾ, ਆਹ ਸਾਡਾ ਰੂਟ ਆ, ਇਹ ਸਾਰਾ ਰੂਟ ਬਣ ਗਿਆ, ਟਰੈਕਟਰ ਆ ਗਿਆ। ਕਿੰਨਾ ਹੋਊ ਜੀ ਟਰੈਕਟਰ?
125 ਟਰੈਕਟਰ।
125 ਟਰੈਕਟਰ ਸਾਡਾ ਤਿਆਰ ਖੜਾ। 125 ਟਰੈਕਟਰ ਨਾਲ ਅਸੀਂ ਚੱਲਾਂਗੇ। ਹੁਣ ਤੋਂ ਲੈ ਕੇ ਅਸੀਂ ਸ਼ਾਮ ਤੱਕ, ਜਦ ਤੱਕ ਇਹ ਸਾਡਾ ਸੰਘਰਸ਼ ਆ, ਇਹਨੂੰ ਜਾਰੀ ਰੱਖਾਂਗੇ ਔਰ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਇਹ ਸੰਘਰਸ਼ ਜਾਰੀ ਰਹੂਗਾ। ਅਸੀਂ ਕਿਸੇ ਪ੍ਰਸ਼ਾਸਨ ਤੋਂ, ਕਿਸੇ ਅਸੀਂ ਲੀਡਰ ਤੋਂ, ਕਿਸੇ ਤੋਂ ਡਰਨ ਵਾਲੇ ਨਹੀਂ, ਨਾ ਅਸੀਂ ਡਰਨਾ। ਪੂਰਾ ਪ੍ਰੋਪਰ ਸਾਡਾ ਜਿਹੜਾ ਰਾਤ ਦਾ ਪ੍ਰਬੰਧ ਆ ਇੱਥੇ ਆ। ਅਗਰ ਕੋਈ ਸਾਨੂੰ ਕਹਿੰਦਾ ਤੁਹਾਡੀ ਰਸਤਾ ਰੋਕਿਆ, ਇਹ ਮੁਸ਼ਤਰਕਾ ਵਾ, ਇਹ ਤਕਸੀਮ ਹੋ ਜਵੇ, ਜਿੱਥੇ ਫੈਕਟਰੀ ਵਾਲੇ ਦਾ ਰਸਤਾ ਆਉਂਦਾ ਉਹ ਰਸਤਾ ਕਢਾ ਦੇਵੇ, ਅਸੀਂ ਉੱਥੇ ਬਹਿ ਜਾਵਾਂਗੇ। ਇਹ ਕੋਈ ਰਸਤਾ ਫੈਕਟਰੀ ਨੂੰ ਨਹੀਂ, ਇਹ ਮੁੱਲ ਖਰੀਦਿਆ ਹੋਇਆ ਉਹਨਾਂ ਦਾ। ਜੇ ਖਰੀਦਿਆ, ਇਹ ਤਕਸੀਮ ਕਰਾਉਣ, ਜਿੱਥੇ ਉਹਨਾਂ ਦਾ ਰਕਬਾ ਆਉਂਦਾ ਰਕਬਾ ਲੈ ਲੈਣ, ਅਸੀਂ ਚੱਕ ਲਾਂਗੇ, ਅਸੀਂ ਆਪਣੀ ਹੋਰ ਜਗ੍ਹਾ ਤੇ ਬਹਿ ਜਾਵਾਂਗੇ, ਕੋਈ ਦਿੱਕਤ ਨਹੀਂ। ਸਾਰੇ ਪੱਖਾਂ ਤੋਂ ਅਸੀਂ ਮਜ਼ਬੂਤ ਆ, ਸਾਨੂੰ ਕਿਸੇ ਕਿਸਮ ਦਾ ਡਰ ਨਹੀਂ, ਕੋਈ ਦਰਦ ਨਹੀਂ, ਕੋਈ ਦੁੱਖ ਨਹੀਂ। ਸਾਡਾ ਆਹ ਨੌਜਵਾਨ ਪੀੜ੍ਹੀ ਭੂੰਦੜੀ ਦੀ ਕਮੇਟੀਆਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਸਾਡੇ ਨਾਲ ਆ। ਤਕਰੀਬਨ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਅੱਜ ਤੋਂ 55 ਦਿਨ ਹੋ ਗਏ, ਸਾਰੀਆਂ ਇੱਥੇ ਬੋਲ ਕੇ ਗਈਆਂ ਔਰ ਇਹ ਤਹੱਈਆ ਕਰਕੇ ਗਈਆਂ, ਅਗਰ ਕੋਈ ਤੁਹਾਨੂੰ ਕੋਈ ਸੰਕਟ ਆਉਂਦਾ ਜਾਂ ਤੁਹਾਨੂੰ ਕੋਈ ਵਿੰਗ ਡੇਢ ਹੁੰਦੀ ਆ ਤਾਂ ਅਸੀਂ ਪੰਜਾਬ ਭਰ ਤੋਂ ਇੱਥੇ ਇਕੱਠ ਕਰਾਂਗੇ।
ਬੀਰਮੀ ਸਾਹਿਬ, ਅੱਜ ਦੇਖਣ ਵਿੱਚ ਆਇਆ ਵਾ ਨੌਜਵਾਨਾਂ ਵਿੱਚ, ਲੋਕਾਂ ਵਿੱਚ ਗੁੱਸੇ ਦੀ ਲਹਿਰ ਵੀ ਦੇਖਣ ਨੂੰ ਮਿਲਦੀ ਆ ਤੇ ਇਹ ਜਿਹੜਾ ਟਰੈਕਟਰ ਮਾਰਚ ਆ, ਕਾਫੀ ਦਿਨ ਦਾ ਰੌਲਾ ਪੈ ਰਿਹਾ ਸੋਸ਼ਲ ਮੀਡੀਆ ਤੇ, ਤੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਤੁਹਾਡੇ ਕੋਲ ਪਹੁੰਚ ਨਹੀਂ ਕੀਤੀ ਵੀ ਯਾਰ ਟਰੈਕਟਰ ਰੋਸ ਮਾਰਚ ਨਾ ਕਰੋ ਤੁਸੀਂ, ਵੋਟਾਂ ਦਾ ਟਾਈਮ ਚੱਲ ਰਿਹਾ?
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ, ਕਿਸੇ ਦਾ ਟੈਲੀਫੋਨ ਨਹੀਂ ਆਇਆ। ਹੁਣ ਇਹਨਾਂ ਨੂੰ ਪਤਾ ਹੋਊ, ਮੈਨੂੰ ਨਹੀਂ ਪਤਾ। ਮੈਨੂੰ ਤਾਂ ਹਲੇ ਤੱਕ ਕਿਸੇ ਦਾ ਫੋਨ ਨਹੀਂ ਆਇਆ। ਸਾਨੂੰ ਤਾਂ ਪੋਲੀਟੀਕਲ ਲੀਡਰਾਂ ਦੇ ਫੋਨ ਕਰਨੇ ਵੀ ਬੰਦ ਕਰਤੇ, ਕਿਉਂਕਿ ਅਸੀਂ ਉਹਨਾਂ ਨੂੰ ਠੋਕ ਕੇ ਕਹਿਤਾ, ਭਾਈ ਨਾ ਅਸੀਂ ਬਾਹਰ ਜਾਣਾ, ਨਾ ਅਸੀਂ ਕਿਸੇ ਇਲੈਕਸ਼ਨ ਦੇ ਸੰਬੰਧ ਜਾਣਾ ਕਿਸੇ ਨਾਲ। ਬਿਲਕੁਲ ਸਾਰਿਆਂ ਨੂੰ ਜਵਾਬ ਦਿੱਤਾ ਠੋਕ ਕੇ। ਸੋ ਇਸ ਕਰਕੇ ਜਿਹੜਾ ਇਹ ਮਾਰਚ ਆ, ਜਿਹੜੀ ਗੁੱਸੇ ਦੀ ਲਹਿਰ ਕਹਿ ਰਹੇ ਹੋ, ਇਹ ਗੁੱਸਾ ਇਸੇ ਕਰਕੇ ਹੀ ਹੈ ਕਿ ਪ੍ਰਸ਼ਾਸਨ ਤੇ ਪੋਲੀਟੀਕਲ ਲੀਡਰ ਕਿਸੇ ਨੇ ਆ ਕੇ ਬਾਂਹ ਨਹੀਂ ਫੜੀ। ਆਹ ਗੁੱਸਾ ਸਾਡੇ ਨੌਜਵਾਨਾਂ ਦਾ।
ਦਰਸ਼ਕੋ, ਤੁਸੀਂ ਦੇਖਿਆ ਕਿ ਇਲਾਕੇ ਦੇ ਸਿਰਕੱਢ ਆਗੂ ਦਰਸ਼ਨ ਸਿੰਘ ਬੀਰਮੀ ਨੇ ਜਿਹੜੇ ਆਪਣੇ ਵਿਚਾਰ ਦੱਸੇ ਤੇ ਨਾਲ ਇਹਨਾਂ ਵਿੱਚ ਤੇ ਇੱਥੇ ਵੱਖ-ਵੱਖ ਜਿਹੜੇ ਲੋਕ ਇਕੱਠੇ ਹੋਏ ਆ, ਨਗਰ ਨਿਵਾਸੀ ਆ, ਗੁੱਸੇ ਦੀ ਜਿਹੜੀ ਲਹਿਰ ਵੀ ਆ ਦੇਖਣ ਨੂੰ ਮਿਲਦੀ ਆ। ਤੇ ਹੁਣ ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਜਿਹੜੇ ਆ ਡਾਕਟਰ ਸੁਖਦੇਵ ਸਿੰਘ ਭੂੰਦੜੀ ਵੀ ਇਹ ਅੱਜ ਦੇ ਜਿਹੜੇ ਆ ਰੋਸ ਮਾਰਚ ਨੂੰ ਲੈ ਕੇ ਕੀ ਕਹਿੰਦੇ, ਆਓ ਆਪਾਂ ਕਰਦੇ ਹਾਂ ਗੱਲਬਾਤ।
ਬੀਬੀਆਂ ਦਾ ਵੀ ਬਣਾ ਕੇ ਲਿਆਉਣਾ।
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡਾ ਵੀ ਧੰਨਵਾਦ ਜੀ, ਬਹੁਤ ਲੰਮੇ ਚਿਰ ਤੋਂ ਤੁਸੀਂ ਸਾਨੂੰ ਲੋਕਾਂ ਦੇ ਰੂਬਰੂ ਕਰ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਜਨਸ਼ਕਤੀ ਦਾ ਧੰਨਵਾਦ। ਦੂਜੀ ਗੱਲ, ਸਾਰੀ ਗੱਲ ਹੋਈ ਗਈ ਹੈ, ਕਿਉਂਕਿ ਅਸੀਂ ਅੱਜ ਸਾਨੂੰ 51 52 53 ਦਿਨ ਹੋ ਗਏ ਤੇ ਇਹ ਲੜਾਈ ਚੱਲਣੀ ਹੈ। 28 ਮਾਰਚ ਨੂੰ ਹੋ ਸਕਦਾ ਸੀ ਪਿੰਡ 'ਚ ਵੀ ਮਾਰਚ ਕੱਢਣਾ ਜਾਗਰਤੀ, ਕਿਉਂਕਿ ਪ੍ਰਸ਼ਾਸਨ ਫੁੱਟ ਪਾਉਣ ਨੂੰ ਫਿਰਦਾ, ਪਰ ਸਾਡੀ ਲੀਡਰਸ਼ਿਪ, ਸਾਡਾ ਸਾਰਾ ਪਿੰਡ ਆਏ ਆ, ਇੱਕ ਮੁੱਠ ਹੈ, ਅਸੀਂ ਕਦੇ ਵੀ ਨਹੀਂ ਆਵਾਂਗੇ। ਬਾਕੀ ਗੱਲ ਵੀਰਮੀ ਸਾਹਿਬ ਨੇ ਹੁਣ ਦੱਸਤੀ ਆ ਵੀ ਕਿਉਂ ਕਰ ਰਹੇ ਆ, ਕਿਉਂਕਿ ਜਿਹੜੇ ਸਾਨੂੰ ਮਾਹਰ ਦੱਸਦੇ ਆ, ਅਸੀਂ ਨਹੀਂ ਕਹਿੰਦੇ, ਉਹ ਕਹਿੰਦੇ ਜਿਹੜਾ ਇਹ 'ਚ ਪੈਣਾ ਗੋਹਾ ਜਾਂ ਪਰਾਲੀ ਜਾਂ ਕੁਝ ਵੀ ਪੈਣਾ, ਜਦੋਂ ਇਹ ਘੁਲਦਾ ਡਿਵਾਈਡ ਕੈਮੀਕਲ ਕਹਿੰਦੇ, ਕੈਮੀਕਲ ਸਾਇੰਸ ਕਹਿੰਦੇ, ਡਿਵਾਈਡ ਹੁੰਦਾ, ਮੁਸ਼ਕ ਪੈਦਾ ਹੋਣਾ ਹੀ ਹੋਣਾ। ਕੋਈ ਵੀ ਦੁਨੀਆ ਦੀ ਤਾਕਤ ਨਹੀਂ। ਕਲਾਰਾਡੋ USA ਦੋ ਪਲਾਂਟ ਲੱਗੇ ਸੀ, ਉਹਦਾ ਮੁਸ਼ਕ ਆਇਆ, ਉਦੋਂ ਹੀ ਬੰਦ ਕਰਤੇ ਸਰਕਾਰ ਨੇ, ਥੋੜ੍ਹਾ ਹੀ ਵਿਰੋਧ ਹੋਇਆ ਸੀ। ਇੱਥੇ ਤਾਂ 55 ਦਿਨ ਤੋਂ ਬੈਠੇ ਆ, ਮੁਸ਼ਕਾਬਾਦ, ਘਰਿਆਲੀ ਰਾਜਪੂਤਾ, ਅਖਾੜੇ ਦੇਖ ਲਓ, ਹਜ਼ਾਰਾਂ ਲੋਕ ਬੈਠੇ ਆ। ਸ਼ਰਮ ਨਹੀਂ ਆਉਂਦੀ ਸਰਕਾਰ ਨੂੰ? ਵੋਟਾਂ ਕਹਿੰਦੇ ਸਾਨੂੰ ਦੇ ਦਿਓ, ਆਹ ਮਸਲੇ ਨਹੀਂ ਹੱਲ ਕਰਨੇ, ਪਰ ਅਸੀਂ ਲੜਾਈ ਧੁਰ ਤੱਕ ਸਿਰੇ ਲਾ ਕੇ ਛੱਡਾਂਗੇ।
ਠੀਕ ਹੈ। ਤੇ ਭੂੰਦੜ ਸਾਹਿਬ, ਇੱਕ ਲਾਸਟ ਸਵਾਲ ਆ, ਜੇ ਹੁਣ ਅੱਜ ਤੁਸੀਂ ਇੱਕ ਗੁੱਸੇ ਦੀ ਲਹਿਰ ਦੇਖਣ ਵਾਲੇ ਟਰੈਕਟਰ ਰੋਸ ਮਾਰਚ ਵੀ ਕੱਢਣ ਲੱਗੇ ਆ, ਅੱਜ ਜਿਹੜੇ ਪਹਿਲਾਂ ਤਾਂ ਜਿਹੜੇ ਨਗਰ ਨਿਵਾਸੀ ਹੀ ਜੁੜੇ ਸੀ ਧਰਨੇ ਵਿੱਚ, ਤੇ ਹੁਣ ਉਹਨੂੰ ਦੇਖਦੇ ਹੋਏ ਇਲਾਕੇ ਦੇ ਲੋਕ ਵੀ ਵੱਖ-ਵੱਖ ਪਿੰਡਾਂ ਦੇ ਜੁੜ ਚੁੱਕੇ ਆ, ਉਹਨਾਂ ਵਿੱਚ ਵੀ ਇੱਕ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ, ਤੇ ਜੇ ਫੇਰ ਵੀ ਸਰਕਾਰ ਨੇ ਕੋਈ ਸੁਣਵਾਈ ਨਾ ਕੀਤੀ, ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਕੀ ਆ? ਅਗਲਾ ਕਦਮ ਐਜੀਟੇਸ਼ਨ ਇਦੂੰ ਤੇਜ਼ ਕਰ ਦਿਆਂਗੇ। ਸਾਡੇ ਤਾਂ ਕੱਲ੍ਹ ਪਰਸੋਂ ਸਾਡੇ ਵੀਰਾਂ ਨੇ ਕਿਹਾ ਵੀ ਜੇ ਆਈਂ ਕਰਦੇ ਆ ਤਾਂ ਆਉਣ ਵਾਲੀਆਂ ਕੋਈ ਵੀ ਵੋਟ ਹੋਵੇ, ਇਹਨੂੰ ਵੋਟ ਨਹੀਂ ਪਾਉਣੀ। ਦੇਖੋ, ਇਹ ਵੱਡਾ ਚੈਲੰਜ ਹੈ, ਛੋਟਾ ਚੈਲੰਜ ਵੀ ਲੋਕ ਸਦਾ ਵਾਸਤੇ ਉਹਨਾਂ ਲੀਡਰਾਂ ਤੋਂ ਦੂਰ ਹੋ ਗਏ। ਤੇ ਜੇ ਇਲਾਕੇ ਨੇ ਵੀ ਇਲਾਕਾ ਸੋਚ ਰਿਹਾ ਵੀ ਅਸੀਂ ਵੀ ਉਹਨਾਂ ਦਾ ਕਿਸੇ ਟਾਈਮ ਜੇ ਨਹੀਂ ਹਟਦੇ, ਕਿਉਂਕਿ ਇਲਾਕੇ ਨੂੰ ਮੁਸ਼ਕ ਆਉਣਾ, ਇਲਾਕਾ ਐਵੇਂ ਨਹੀਂ ਆਇਆ, ਇਲਾਕਾ ਚੇਤਨ ਹੈ, ਇਸ ਲਈ ਇਹ ਲੜਾਈ ਹੋਰ ਤਿੱਖੀ ਹੋ ਜਾਣੀ ਆ। ਪ੍ਰਸ਼ਾਸਨ ਮਤ ਸਮਝੇ ਜੀ ਅਸੀਂ ਬਹਿ ਜਾਂਗੇ, ਇਹ ਲੜਾਈ ਹੋਰ ਤਿੱਖੀ ਹੋ ਜਾਣੀ ਆ ਤੇ ਲੰਮੀ ਹੋ ਜੇ ਸਾਨੂੰ, ਕਿਉਂਕਿ ਕਿਸਾਨ ਅੰਦੋਲਨ ਨੇ ਸਾਨੂੰ ਰਾਹ ਦਿਖਾਇਆ। ਉੱਥੇ 1 ਸਾਲ ਤੇ 13 ਦਿਨ ਲੱਗੇ ਸੀ, ਹਟ ਗਏ ਸੀ ਲੋਕ ਕਿਤੇ? ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ, ਨਹੀਂ ਹਟਾਂਗੇ। ਪ੍ਰਸ਼ਾਸਨ ਦੇ ਮੂੰਹ 'ਚ ਹੁਣ ਕੋਹੜ ਕਰਲੀ ਵਾਲੀ ਗੱਲ ਆ, ਜੇ ਖਾਂਦਾ ਤਾਂ ਕਹਿੰਦੇ ਕਲੰਕੀ, ਛੱਡਦਾ ਤਾਂ ਉਹ ਤਾਂ
ਯਾਨੀ ਵੋਟਾਂ ਦਾ ਬਾਈਕਾਟ ਬਰਕਰਾਰ ਆ।
ਬਿਲਕੁਲ, ਇੱਕ ਇੱਕ ਬੱਚੇ
ਤੇ ਅੱਜ ਤੱਕ ਪ੍ਰਸ਼ਾਸਨ ਦੇ ਅਧਿਕਾਰੀ ਨੇ ਪਹੁੰਚ ਨਹੀਂ ਕੀਤੀ ਵੀ ਨਾ
ਨਹੀਂ ਪਹੁੰਚ ਕੀ ਕਰਦੇ, ਝੂਠ ਬੋਲਦੇ ਆ, ਕਹਿੰਦੇ ਦੋ ਘਰ ਆ ਉੱਥੇ। ਐਸਡੀਐਮ ਬੋਲਦਾ ਜਿਹੜਾ ਤਹਿਸੀਲ ਦਾ ਮਾਲਕ ਆ, ਦੋ ਘਰ ਆ, ਦੇਖ ਲਓ, ਕੈਮਰਾ ਘੁਮਾ ਲਓ, ਦੋ ਘਰ ਆ, ਸੱਤ ਘਰ ਤਾਂ ਇੱਧਰ ਬਾਈ ਸਰਜੀਤ ਕੇ ਆ, 10-12 ਘਰ ਇੱਧਰ ਆ, ਜਿਹੜੇ ਨਾਲ ਆ ਫੈਕਟਰੀ ਦੇ, 700-800 ਬੱਚਾ ਪੜ੍ਹਦਾ ਸਕੂਲ ਆ, ਉਹ ਨਹੀਂ ਦੱਸਦਾ ਇਹਨਾਂ ਨੂੰ। ਇਹਨਾਂ ਨੂੰ ਫੈਕਟਰੀ ਮਾਲਕ ਦੱਸਦੇ ਆ ਵੀ ਅਸੀਂ ਚਾਹੇ ਗੰਦ ਪਾਉਣ ਕੁਛ ਕਰਨਾ ਸੀ, ਇਹ ਲਾਉਣੀ ਲਾਉਣੀ ਆ।
ਦਰਸ਼ਕੋ, ਤੁਸੀਂ ਦੇਖਿਆ ਵੀ ਲੋਕਤੰਤਰ ਦੇ ਵਿੱਚ ਇੱਕ ਵੋਟਾਂ ਦਾ ਜਿਹੜਾ ਬਾਈਕਾਟ ਕਰਨਾ ਨਗਰ ਨਿਵਾਸੀਆਂ ਵੱਲੋਂ ਇਕਮੁੱਠ ਹੋ ਕੇ ਇੱਕ ਬਹੁਤ ਵੱਡੀ ਗੱਲ ਆ। ਹੁਣ ਆਪਾਂ ਦੇਖਦੇ ਹਾਂ ਜੀ ਪ੍ਰਸ਼ਾਸਨ ਦੇ ਅਧਿਕਾਰੀ ਆ, ਇਹਨਾਂ ਨੂੰ ਕਿਸ ਤਰ੍ਹਾਂ ਮੰਨਦੇ ਆ, ਕਿਸ ਤਰ੍ਹਾਂ ਮੰਗਾਂ ਮੰਨਦੇ ਆ, ਤੇ ਤੁਹਾਨੂੰ ਅਸੀਂ ਟਰੈਕਟਰ ਮਾਰਚ ਦੇ ਲੈ ਚੱਲਦੇ ਹਾਂ, ਵੱਖ-ਵੱਖ ਪਿੰਡਾਂ ਦੀ ਦ੍ਰਿਸ਼ ਵੀ ਦਿਖਾਵਾਂਗੇ ਤੇ ਉੱਥੇ ਵੀ ਆਗੂ ਨਾਲ ਆਪਾਂ ਕਰਾਂਗੇ ਗੱਲਬਾਤ।
ਪ੍ਰਦੂਸ਼ਣ ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਜਿਹੜਾ ਰੋਡ ਸ਼ੋਅ ਕੱਢ ਰਹੇ ਆ, ਰੋਸ ਮਾਰਚ ਟਰੈਕਟਰ, ਸਾਰੇ ਵੀਰਾਂ ਨੇ ਜਾਬਤੇ 'ਚ ਰਹਿਣਾ, ਜਿਹੜੇ ਵੀਰ ਨਾਲ ਜਾ ਸਕਦੇ ਆ ਬਣਾ ਤੇ ਕਿਸੇ ਨੇ ਇੱਕ ਦੂਜੇ ਤੋਂ ਟਰੈਕਟਰ ਮੂਹਰੇ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ। ਪਿਆਰ ਨਾਲ ਚੱਲਣਾ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਜ ਤੁਸੀਂ ਸੰਘਰਸ਼ ਕਮੇਟੀ ਦੇ ਸੱਦੇ ਤੇ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ, ਮੋਟਰਸਾਈਕਲ ਮਾਰਚ ਤੁਸੀਂ ਵੀ ਸ਼ਾਮਲ ਹੋ ਰਹੇ ਹੋ, ਕੀ ਕਹਿਣਾ ਚਾਹੁੰਦੇ ਆ ਅੱਜ?
ਇਹੀ ਕਹਿਣਾ ਚਾਹੁੰਦੇ ਆ ਜੀ,
ਸਾਡੇ ਦਾਦੇ ਪੜਦਾਦੇ ਸਾਡੀਆਂ ਵੀ ਉਮਰਾਂ ਲੰਘ ਚੱਲੀਆਂ ਇਹਨਾਂ ਨੂੰ ਸਰਕਾਰਾਂ ਨੂੰ ਵੋਟਾਂ ਪਾਉਂਦੇ ਪਾਉਂਦੇ, ਪਰ ਸਮਝ ਨਹੀਂ ਆਉਂਦੀ ਸਰ, ਅੱਜ ਜਦੋਂ ਸਾਨੂੰ ਲੋੜ ਆ ਸਰਕਾਰਾਂ ਸਾਡੀ ਸੁਣਦੀਆਂ ਕਿਉਂ ਨਹੀਂ ਜੀ?
ਠੀਕ ਹੈ ਜੀ।
ਹਰੇਕ ਨੂੰ ਮਿਹਨਤ ਕਰਕੇ ਦੇਖ ਲਈ ਵੀ ਸਾਡੀ ਸੁਣੋ, ਸਾਡਾ ਪਿੰਡ ਤਬਾਹ ਹੋ ਜੂ ਜੇ ਫੈਕਟਰੀ ਚੱਲ ਪਈ, ਪਾਣੀ ਸਾਡਾ ਖਰਾਬ ਹੋ ਜੂ, ਹਵਾ ਸਾਡੀ ਖਰਾਬ ਹੋ ਜਾਣੀ ਆ। ਅੱਜ ਸਮਝ ਨਹੀਂ ਆਉਂਦੀ ਕੋਈ ਸਾਡੀ ਲੀਡਰ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਜੀ ਕੋਈ ਗੱਲ ਸੁਣਨ ਨੂੰ।
ਅੱਜ ਕਿੰਨੇ ਪਿੰਡ ਸਾਥ ਦੇ ਰਹੇ ਜੀ ਤੁਹਾਡਾ?
ਸਾਡਾ ਤਕਰੀਬਨ ਏਰੀਆ, ਸਾਰੇ ਏਰੀਆ ਸਾਥ ਦੇ ਰਿਹਾ ਜੀ, ਭੂੰਦੜੀ ਤੋਂ ਲੈ ਕੇ ਕੋਟ ਮੰਨਾ, ਖਦਾਈ ਚੱਕ, ਗੋਲਕੀਆਂ, ਮੱਖਣ, ਆਲੀਵਾਲ, ਪੜੈਣ, ਤਕਰੀਬਨ ਸਾਰੇ ਏਰੀਏ ਸਾਥ ਦੇ ਰਿਹਾ ਜੀ।
ਕਿੰਨੇ ਕੁ ਟਰੈਕਟਰ ਅੱਜ ਨਾਲ ਨਾਲ ਜਾ ਰਹੇ ਜੀ ਮਾਰਚ ਵਿੱਚ ਕਰਨ ਵਾਸਤੇ?
ਅੱਜ ਘੱਟੋ ਘੱਟ ਹੋਊਗਾ ਜੀ 400-500 ਦੇ ਟਰੈਕਟਰ ਕਰੀਬ, ਬਹੁਤ ਲੰਬਾ ਕਾਫਲਾ ਜੀ।
ਠੀਕ ਹੈ ਜੀ।
ਇਹ ਕਾਫਲਾ ਸਾਨੂੰ ਅੱਜ ਤਾਂ ਰੋਸ ਮਾਰਚ ਕੱਢਣਾ ਪਿਆ ਵੀ ਸ਼ਾਇਦ ਸਰਕਾਰ ਸਾਡੀ ਸੁਣ ਲਵੇ।
ਫਿਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਤਾਂ ਮੰਗ ਇਹੀ ਕਰਦੇ ਆ ਵੀ ਬੈਂਕ ਵਾਲੀ ਗੱਲ ਆ, ਸਾਡੀ ਫੈਕਟਰੀ ਬੰਦ ਕੀਤੀ ਜਾਵੇ।
ਜੇ ਅਗਰ ਸਰਕਾਰ ਗੱਲ ਨਹੀਂ ਮੰਨਦੀ, ਫਿਰ ਅਗਲਾ ਕੀ ਸੰਘਰਸ਼ ਹੋਊਗਾ ਤੁਹਾਡਾ?
ਫਿਰ ਇਹ ਤੋਂ ਤਿੱਖਾ ਹੋਰ ਸੰਘਰਸ਼ ਕਰਾਂਗੇ। ਵੈਸੇ ਹੁਣ ਸਾਡੇ ਪਿੰਡ ਨੇ ਪੂਰਨ ਬਾਈਕਾਟ ਕੀਤਾ ਹੋਇਆ ਵੋਟਾਂ ਦਾ ਵੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਣਾ, ਵੋਟ ਨਹੀਂ ਪੈਣ ਦੇਣੀ। ਬਾਕੀ ਵੀ ਹੁਣ ਆਸੇ-ਪਾਸੇ ਪਿੰਡ ਵਾਲੇ ਕਹਿੰਦੇ ਆ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਵੀ ਅਸੀਂ ਵੀ ਉਹ ਵੀ ਹੁਣ ਸਾਡਾ ਮੰਗ ਪੱਤਰ ਦਿੰਦੇ ਆ, ਜਿਹੜਾ ਵੀ ਕੋਈ ਵੋਟ ਮੰਗਣ ਆਉਂਦਾ, ਅਕਾਲੀ ਆ, ਕਾਂਗਰਸੀ ਆ, ਝਾੜੂ ਵਾਲੇ ਆ, ਚਾਹੇ ਬੀਜੇਪੀ ਵਾਲੇ ਆ, ਹਰੇਕ ਨੂੰ ਮੰਗ ਪੱਤਰ ਦਿੰਦੇ ਆ ਵੀ ਇਹਨਾਂ ਦਾ ਫੈਕਟਰੀ ਬੰਦ ਕੀਤੀ ਜਾਵੇ। ਤੇ ਉਹ ਵੀ ਹੁਣ ਕਹਿੰਦੇ ਵੀ ਜੇ ਨਾ ਬੰਦ ਹੋਈ ਤਾਂ ਆਸੇ-ਪਾਸੇ ਪਿੰਡ ਵਾਲੇ ਕਹਿੰਦੇ ਅਸੀਂ ਵੀ ਬੰਦ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਧੰਨਵਾਦ।
ਨਾ ਹੋਈਏ ਕੋਈ ਫਰਕ ਨਹੀਂ ਪੈਂਦਾ ਓਏ, ਪਰ ਜ਼ਮੀਰਾਂ ਵਾਲੇ ਰਹਿਣ।
ਚੰਗਾ ਚੰਗਾ।
ਕੇ ਆਪਾਂ ਸਰਕਾਰ ਦੀਆਂ ਚੀਕਾਂ ਪਾਉਣੇ ਆ, ਆਪਾਂ ਹੀ ਸਰਕਾਰ ਬਣਾਉਣੀ ਆ, ਆਪਾਂ ਹੀ ਢਾਉਣੀ ਆ। ਇਹ ਆਪਣਾ ਬਣਾਇਆ ਹੋਇਆ ਝਾੜੂ ਆਪਣੇ ਹੀ ਗਲ ਪੈਂਦਾ, ਇਹਨੂੰ ਸਬਕ ਸਿਖਾਵਾਂਗੇ। ਡੇਢ ਮਹੀਨਾ ਹੋ ਗਿਆ ਭਰਾਵੋ, ਹਜੇ ਤੱਕ ਕਿਸੇ ਨੇ ਉੱਥੇ ਸਾਰ ਨਹੀਂ ਲਈ। ਸਾਡੀਆਂ ਮਾਵਾਂ ਭੈਣਾਂ ਦਿਨ ਰਾਤ ਉੱਥੇ ਰਹਿੰਦੇ ਆ, ਸਾਡੇ ਯੋਧੇ ਵੀਰ ਤੇ ਰਾਤ ਦੇ ਪਹਿਰੇ ਲਾਉਂਦੇ ਆ, ਮੱਛਰ ਤੇ ਬਹਿੰਦੇ ਆ। ਇਹਨਾਂ ਦਾ ਵੀ ਘਰੇ ਪੈਣ ਨੂੰ ਜੀ ਕਰਦਾ ਵੀਰ ਜੀ। ਇਹ ਲੜਾਈ ਆਪਦੇ ਲਈ ਨਹੀਂ ਲੜਦੇ, ਲੋਕਾਂ ਲਈ ਲੜਦੇ ਆ, ਤੁਹਾਡੇ ਲਈ ਲੜਦੇ ਆ। ਤੁਸੀਂ ਇਹਨਾਂ ਦਾ ਸਾਥ ਦਿਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਪਿੰਡਾਂ ਦੀਆਂ ਟੀਮਾਂ ਬਣਾ ਲਓ ਵੀਰੋ, ਤੁਸੀਂ ਇਹ ਟਾਈਮ ਲੈ ਲਓ, ਸੰਯੁਕਤ ਮੋਰਚੇ ਦਾ ਵੀ ਮੀਟਿੰਗ ਕਰ ਲਓ ਬਈ ਅਸੀਂ ਆਹ ਦਿਨ ਡਿਊਟੀ ਲਾਉਣੀ ਆ, ਅਸੀਂ ਆਹ ਦਿਨ ਡਿਊਟੀ ਲਾਉਣੀ ਆ। ਵੀਰ ਜੀ, ਵੱਧ ਤੋਂ ਵੱਧ ਬੰਦੇ ਪਹੁੰਚਿਆ ਕਰੋ ਆਪਾਂ।
ਨੂੰ ਵਾਤਾਵਰਨ ਨੂੰ ਖਰਾਬ ਕਿਉਂ ਕਰ ਰਹੇ ਹੋ? ਸੋ ਅਸੀਂ ਸਿੱਧਵਾਂ ਬੇਟ ਦੇ ਨਿਵਾਸੀਓ, ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ, ਵੱਡਾ ਟਰੈਕਟਰ ਮਾਰਚ, ਮੋਟਰਸਾਈਕਲ ਮਾਰਚ।
ਅੱਜ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ ਜੀ, ਕਿੰਨੇ ਪਿੰਡ ਦੇ ਰਾਉਂਡ ਲਾ ਰਹੇ ਆ ਜੀ, ਕਿੰਨੇ ਪਿੰਡ ਕੱਢਤੇ ਆ?
ਘੱਟੋ ਘੱਟ 19-20 ਪਿੰਡਾਂ ਦਾ ਰਾਉਂਡ ਲਾ ਰਹੇ ਆ, 8-7 ਪਿੰਡ ਅਸੀਂ ਕੱਢ ਚੁੱਕੇ ਆ। ਇਹ ਮਾਰਚ ਜਾਰੀ ਆ, ਰੋਸ ਮਾਰਚ। ਲੋਕਾਂ ਨੂੰ ਚੇਤਨ ਕਰਨ ਆਇਆ, ਇਲਾਕੇ ਦੇ ਲੋਕਾਂ ਨੂੰ, ਵੀ ਇਹ ਗੰਦੀ ਹਵਾ ਤੇ ਪਾਣੀ ਤੁਹਾਡੇ ਪਿੰਡ ਬਲਾਕ ਸੰਧਵਾਂ ਵੀ ਪਹੁੰਚਣਾ। ਜਿਆਦਾ ਸ਼ੱਕ ਹੈ ਜਿਹਨੂੰ, ਕੰਗਰਾਲੀ ਰਾਜਪੂਤਾ ਖੰਨੇ ਕੋਲੇ ਜਾ ਕੇ ਦੇਖ ਲਓ।